ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ ਦੀਵਾਲੀ। ਮੇਰੇ ਵੱਲੋਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਸੋ ਆਪਾਂ ਜਾਣਦੇ ਹਾਂ ਕਿ ਹਿੰਦੂਆਂ ਤੇ ਸਿੱਖਾਂ ਦਾ ਇਸ ਤਿਉਹਾਰ ਦੇ ਨਾਲ ਕੀ ਸੰਬੰਧ ਹੈ। ਜਦੋਂ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੁੱਧਿਆ ਵਾਪਸ ਆਏ ਸਨ, ਤਾਂ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਯੁੱਧਿਆ ਵਾਸੀਆਂ ਨੇ ਹਨੇਰੀ ਰਾਤ ਨੂੰ ਚਾਨਣੀ ਰਾਤ ਬਣਾਉਣ ਦੇ ਲਈ ਦੀਪਮਾਲਾ ਕੀਤੀ ਸੀ। ਇੱਧਰ ਆਪਣੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਹਾਂਗੀਰ ਦੀ ਕੈਦ ਗਵਾਲੀਅਰ ਦੇ ਕਿਲੇ ਵਿੱਚੋਂ ਬਵੰਜਾ ਰਾਜੇ ਕੈਦੀਆਂ ਸਮੇਤ ਰਿਹਾ ਹੋ ਕੇ ਬਾਹਰ ਆਏ ਸਨ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਵੀ ਸਿੱਖਾਂ ਨੇ ਘਿਓ ਦੇ ਦੀਪ ਜਗਾਏ ਸਨ। ਸੋ ਇਹ ਤਿਉਹਾਰ ਹਿੰਦੂਆਂ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਮੰਨਿਆ ਜਾਂਦਾ ਹੈ। ਇੰਡੀਆ ਵਿੱਚ ਵੀ ਲੋਕੀ ਬੜੇ ਧੂਮ-ਧਾਮ ਨਾਲ ਮਨਾਉਂਦੇ ਹਨ ਤੇ ਕੈਨੇਡਾ ਵਿੱਚ ਵੀ ਪੰਜਾਬੀ ਇਸ ਤਿਉਹਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਆਪਾਂ ਨੇ ਵੀ ਅੱਜ ਦੀਵਾਲੀ ਸੈਲੀਬ੍ਰੇਟ ਕਰਨੀ ਆ। ਕਿਵੇਂ ਕਰਨੀ ਆ, ਆਪਾਂ ਵੀ ਤੁਹਾਨੂੰ ਆਪਣਾ ਦਿਖਾਵਾਂਗੇ ਆਪਾਂ ਨੇ ਦੀਵਾਲੀ ਸੈਲੀਬ੍ਰੇਟ ਕਿਵੇਂ ਕਰਨੀ ਹੈ। ਲਓ ਜੀ, ਇੱਧਰ ਰੱਖੀ ਹੋਈ ਆਪਾਂ ਨੇ ਖੀਰ, ਤੇ ਖੀਰ ਆਪਣੀ ਨੂੰ ਤਕਰੀਬਨ ਮੈਂ ਟਾਈਮ ਚਾਰ ਘੰਟੇ ਦਾ ਲਾ ਦਿੱਤਾ ਸੀ ਤੇ ਖੀਰ ਆਪਣੀ ਬਣ ਚੁੱਕੀ ਆ। ਆ ਦੇਖੋ, ਬਿਲਕੁਲ ਰਿੱਝ ਚੁੱਕੀ ਆ ਚਾਰ ਘੰਟਿਆਂ ਦੇ ਵਿੱਚ ਸਲੋ ਕੁੱਕਰ ਦੇ ਵਿੱਚ। ਆ ਲਓ, ਹੁਣ ਆਪਾਂ ਇਹਦੇ ਵਿੱਚ ਸ਼ੂਗਰ ਪਾਵਾਂਗੇ ਤੇ ਥੋੜੀ ਜੀ ਇਲਾਇਚੀ ਪਾਊਡਰ ਪਾਵਾਂਗੇ ਫਲੇਵਰ ਦੇ ਲਈ। ਸ਼ੂਗਰ ਤੁਸੀਂ ਪਾ ਸਕਦੇ ਹੋ ਜਿੰਨਾ ਤੁਸੀਂ ਮਿੱਠਾ ਵੱਧ ਘੱਟ ਖਾਂਦੇ ਹੋ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਲਾਇਚੀ ਪਾਊਡਰ ਤੇ ਬਾਕੀ ਡਰਾਈ ਫਰੂਟ ਆਪਾਂ ਨਹੀਂ ਪਾਵਾਂਗੇ ਕਿਉਂਕਿ ਬੱਚੇ ਨਹੀਂ ਖਾਂਦੇ ਕਈ ਵਾਰੀ। ਲਓ ਜੀ, ਇੱਧਰ ਰੱਖ ਦਿੱਤੀ ਆਪਾਂ ਨੇ ਮਾਂਹ ਦੀ ਦਾਲ ਇੰਸਟੈਂਟ ਪੋਟ ਵਿੱਚ। ਥੋੜਾ ਜਿਹਾ ਪਾ ਦੇਵਾਂਗੇ ਆਪਾਂ ਨਮਕ ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਪਾਉਣ ਦੇ ਨਾਲ ਮਾਹਾਂ ਦੀ ਦਾਲ ਬਹੁਤ ਹੀ ਸੋਹਣੀ ਘੁਲ ਜਾਂਦੀ ਆ। ਤੇ ਹੁਣ ਕਰ ਦੇਵਾਂਗੇ ਇਸ ਨੂੰ ਆਪਾਂ ਬੰਦ ਤੇ ਟਾਈਮ ਲਾ ਦੇਵਾਂਗੇ ਆਪਾਂ ਪੰਜਾਹ ਮਿੰਟ। ਤੇ ਆ ਦੇਖੋ, ਮੈਂ ਟਾਈਮ ਲਗਾ ਦਿੱਤਾ ਆ ਤੇ ਹੁਣ ਬਹੁਤ ਹੀ ਸੋਹਣੀ ਦਾਲ ਨੇ ਰਿੱਝ ਜਾਣਾ। ਹੁਣ ਆਪਾਂ ਕਰਾਂਗੇ ਤੜਕਾ ਤਿਆਰ। ਇੱਕ ਲਸਣ, ਪਿਆਜ਼, ਅਦਰਕ, ਟਮਾਟਰ ਤੇ ਹਰੀਆਂ ਮਿਰਚਾਂ ਪਾ ਕੇ ਦਾਲ ਨੂੰ ਲਾਵਾਂਗੇ ਆਪਾਂ ਤੜਕਾ। ਲਓ ਜੀ, ਇੱਧਰ ਮੈਂ ਗੋਭੀ ਵੀ ਚੀਰ ਦਿੱਤੀ ਹੈ, ਆਲੂ ਗੋਭੀ, ਤੇ ਹੋ ਰਹੀ ਹੈ ਪਕੌੜਿਆਂ ਦੀ ਤਿਆਰੀ। ਇਹਨੂੰ ਆਪਾਂ ਬਾਅਦ ਚ ਬਣਾਵਾਂਗੇ, ਪਹਿਲਾਂ ਆਪਾਂ ਲਾਵਾਂਗੇ ਦਾਲ ਨੂੰ ਤੜਕਾ। ਲਓ ਜੀ, ਲਸਣ ਪਿਆਜ਼ ਆਪਣੇ ਕੱਟੇ ਗਏ ਨੇ, ਬਰੀਕ ਬਰੀਕ ਕਰ ਲਏ ਮੈਂ ਸਾਰੇ, ਤੇ ਕੁੱਕਰ ਧਰ ਲਿਆ। ਤੇ ਹੁਣ ਪਾਵਾਂਗੇ ਆਪਾਂ ਸਰੋਂ ਦਾ ਤੇਲ। ਆਪਾਂ ਸਰੋਂ ਦੇ ਤੇਲ ਵਿੱਚ ਤੜਕਾ ਲਾਵਾਂਗੇ ਮਾਹਾਂ ਦੀ ਦਾਲ ਨੂੰ। ਆ ਦੇਖੋ, ਦਾਲ ਆਪਣੀ ਘੁਲੀ ਪਈ ਆ। ਦਾਲ ਨੂੰ ਲੱਗ ਗਿਆ ਆਪਣੀ ਤੜਕਾ। ਹਾਂਜੀ, ਦਾਲ ਆਪਾਂ ਮਸਾਲੇ ਦੇ ਵਿੱਚ ਪਾ ਦੇਵਾਂਗੇ। ਹੁਣ ਦਾਲ ਆਪਣੀ ਬਣ ਚੁੱਕੀ ਆ। ਆਹ ਦੇਖੋ, ਜਿਵੇਂ ਵਿਆਹਾਂ ਵਾਲੀ ਦਾਲ ਹੁੰਦੀ ਹੈ ਮਾਹਾਂ ਦੀ ਦਾਲ, ਉਸ ਤਰੀਕੇ ਦੀ ਬਣ ਚੁੱਕੀ ਆ, ਬਹੁਤ ਹੀ ਵਧੀਆ।
ਲਓ ਜੀ, ਇੱਧਰ ਕਰ ਦਿੱਤੀ ਆਪਾਂ ਨੇ ਪਕੌੜਿਆਂ ਦੀ ਤਿਆਰੀ। ਹੁਣ ਆਪਾਂ ਚੱਲੀਏ ਗੁਰਦੁਆਰਾ ਸਾਹਿਬ ਦੇਸੀ ਘਿਓ ਦਾ ਦੀਵਾ ਰੱਖਣ।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਲੋਕੀ ਦੀਵੇ ਲਾ ਰਹੇ ਨੇ ਇੱਧਰ।
ਪੰਜਾਬੀ ਗੁਰ ਦੀਵਾਲੀ ਵਾਲੇ ਦਿਨ ਗੁਰਦੁਆਰਾ ਸਾਹਿਬ ਜ਼ਰੂਰ ਜਾਂਦੇ ਨੇ ਤੇ ਮੱਥਾ ਟੇਕਦੇ ਨੇ। ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਰੌਣਕਾਂ ਹੁੰਦੀਆਂ ਨੇ ਦੀਵਾਲੀ ਵਾਲੇ ਦਿਨ। ਲਾਈਟਨਿੰਗ ਕੀਤੀ ਹੁੰਦੀ ਹੈ ਬਹੁਤ ਹੀ ਸੋਹਣੀ ਤੇ ਬਾਹਰਲੇ ਪਾਸੇ ਜਗ੍ਹਾ ਬਣਾ ਦਿੱਤੀ ਜਾਂਦੀ ਹੈ ਦੀਵੇ ਰੱਖਣ ਵਾਸਤੇ। ਦੇਖੋ, ਲੋਕੀ ਸਾਰੇ ਦੀਵੇ ਰੱਖ ਰਹੇ ਨੇ, ਕਿੰਨਾ ਵਧੀਆ ਲੱਗ ਰਿਹਾ ਹੈ। ਗੁਰੂ ਘਰ ਹੀ ਅਜਿਹੀ ਜਗ੍ਹਾ ਹੈ ਜਿਹੜੀ ਕਿ ਪੰਜਾਬ ਦੀ ਯਾਦ ਹੀ ਨਹੀਂ ਆਉਣ ਦਿੰਦੀ। ਇੱਥੇ ਗੁਰੂ ਗੁਰਦੁਆਰਾ ਸਾਹਿਬ ਆ ਕੇ ਪੰਜਾਬ ਦੀ ਫੀਲਿੰਗ ਆ ਜਾਂਦੀ ਹੈ।
ਸੱਚੇ ਪਾਤਸ਼ਾਹ।
ਹਾਂਜੀ, ਮੈਂ ਵੀ ਦੀਵਾ ਰੱਖਿਆ ਤੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ।
ਕਾਫੀ ਸੰਗਤ ਮੱਥਾ ਟੇਕਣ ਆ ਰਹੀ ਆ।
ਗੁਰੂ ਘਰ ਮੱਥਾ ਟੇਕ ਕੇ ਅਸੀਂ ਆ ਗਏ ਮਠਿਆਈਆਂ ਵਾਲੀ ਸ਼ਾਪ ਤੇ ਤੇ ਦੇਖੋ, ਬਿਲਕੁਲ ਪੰਜਾਬ ਵਾਲੀ ਫੀਲਿੰਗ ਆ ਰਹੀ ਆ। ਤੇ ਅਸੀਂ ਵੀ ਮਠਿਆਈ ਖਰੀਦੀ ਤੇ ਘਰ ਵਾਪਸ ਆ ਗਏ। ਘਰ ਵੀ ਕੰਮ ਕਰਨੇ ਸੀ ਤੇ ਪਕੌੜੇ ਬਣਾਉਣੇ ਸੀ।
ਹੁਣ ਪਕਾਵਾਂਗੇ ਆਪਾਂ ਪਕੌੜੇ। ਆਪਾਂ ਨੇ ਗੋਭੀ, ਪਿਆਜ਼, ਧਨੀਆ ਤੇ ਵਿੱਚ ਹਰੀਆਂ ਮਿਰਚਾਂ ਸਾਰਾ ਕੁਝ ਵਿੱਚੇ ਕੱਟ ਲਿਆ। ਮਿਕਸ ਪਕੌੜੇ ਬਣਾ ਦੇਣੇ ਆ ਤੇ ਆਲੂ ਆਪਾਂ ਬਾਅਦ ਚ ਪਾਉਨੇ ਆ। ਤੇ ਪਹਿਲਾਂ ਆਪਾਂ ਹੁਣ ਬੇਸਣ ਪਾ ਲਈਏ ਵਿੱਚ। ਚਾਰ ਵੱਡੇ ਚਮਚ ਬੇਸਣ ਦੇ ਪਾ ਲੈਂਦੇ ਆ ਹਨਾ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਮਿਰਚ ਮਸਾਲੇ, ਨਮਕ ਜੀ ਦੋ ਚਮਚ ਪਾਤੇ ਨਮਕ ਦੇ ਭਰ ਕੇ ਪਾਤਾ ਮਸਾਲਾ, ਥੋੜ੍ਹੀ ਜਿਹੀ ਪਾ ਦੇਵਾਂਗੇ ਹਲਦੀ, ਕਸੂਰੀ ਮੇਥੀ, ਆਹ ਲਾਲ ਮਿਰਚ ਪਾਤੀ ਆਪਾਂ ਨੇ, ਆਹ ਪਾਤਾ ਆਪਾਂ ਨੇ ਜੀਰਾ। ਲਓ ਜੀ, ਆਹ ਪਾ ਦੇਵਾਂਗੇ ਆਪਾਂ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਅਮਚੂਰ ਪਾਊਡਰ। ਲਓ, ਆਪਾਂ ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨੇ ਮਿਕਸ ਕਰੀ ਜਾਣਾ ਆ। ਵਿੱਚੇ ਪਾ ਦੇਣੇ ਆਪਾਂ ਨੇ ਆਲੂ।
ਲਓ ਜੀ, ਸਾਰਾ ਕੁਝ ਆਪਣਾ ਹੁਣ ਚੰਗੀ ਤਰ੍ਹਾਂ ਪਕੌੜਿਆਂ ਦੇ ਵਿੱਚ ਮਿਕਸ ਹੋ ਚੁੱਕਿਆ। ਲਓ ਜੀ, ਆਪਾਂ ਨੇ ਹੱਥ ਨਾਲ ਹੀ ਮਿਲਾ ਤੇ ਪਰਾਤ ਦੇ ਵਿੱਚ। ਲੈ ਜੀ ਹੁਣ
ਲਓ ਜੀ, ਆਪਾਂ ਦੇਖਦੇ ਹਾਂ ਸਿੱਟ ਕੇ ਮਾੜਾ ਜਿਹਾ ਕਿਣਕਾ ਵੀ ਤੇਲ ਹੋ ਗਿਆ ਕਿ ਨਹੀਂ।
ਨਹੀਂ, ਇਹ ਵਿੱਚ ਕਸਾ ਥੋੜਾ ਜਿਹਾ ਉੱਠਿਆ ਨਹੀਂ ਹੈਗਾ। ਲਓ ਜੀ, ਪਕੌੜੇ ਲੱਗੇ ਬਣਨ, ਤੇਲ ਆਪਣਾ ਹੋ ਚੁੱਕਿਆ। ਹੁਣ ਫਟਾਫਟ ਪਕੌੜੇ ਪਾ ਦੇਣੇ ਆਪਾਂ ਨੇ। ਸਾਰੇ ਮਿਕਸ ਪਕੌੜੇ ਹੋ ਗਏ ਆ। ਹਿਲਾ ਦੇ ਮਾੜੇ ਜਿਹੇ, ਕੱਲੇ ਕੱਲੇ ਹੋ ਜਾਣ। ਵਿੱਚ ਵਿੱਚ ਹਿਲਾ ਦੇ। ਪਕੌੜੇ ਆਪਣੇ ਬਣ ਚੁੱਕੇ ਨੇ। ਹੁਣ ਅਸੀਂ ਕਰਦੇ ਹਾਂ ਮੱਥਾ ਟੇਕਣ ਦੀ ਤਿਆਰੀ।
ਲਓ ਜੀ, ਆਪਾਂ ਹੁਣ ਹੱਟ ਬਾਲਣ ਦੀ ਤਿਆਰੀ ਕਰਦੇ ਹਾਂ ਜੀ। ਤੇ ਮੈਂ ਵੀ ਇੱਕ ਛੋਟੀ ਸੀ ਹੱਟ, ਛੋਟੀ ਜਿਹੀ ਹੱਟ ਲੈ ਲਈ ਸੀ ਤੇ ਸਾਰੇ ਦੀਵੇ ਧਰ ਦਿੱਤੇ ਹਨ ਆਲੇ ਦੁਆਲੇ। ਲਓ ਜੀ, ਸਾਡੀ ਹੋ ਗਈ ਹੁਣ ਮੱਥਾ ਟੇਕਣ ਦੀ ਤਿਆਰੀ। ਲਓ ਜੀ, ਆਜੋ ਸਾਰੇ ਮੱਥਾ ਟੇਕੀਏ ਬੱਚਿਓ।
ਕਹਿ ਤੂੰ ਵੀ ਕੁਛ।
ਸੁੱਖ Say something. ਜੀ ਵਾਹਿਗੁਰੂ ਜੀ, ਮੱਥਾ ਟੇਕੋ। ਵਾਹਿਗੁਰੂ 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 ਵਾਹਿਗੁਰੂ। ਹੇ ਸੱਚੇ ਪਾਤਸ਼ਾਹ, ਲਾਓ ਪੁੱਤ ਲక్ష్ਮੀ।
ਮੱਥੇ ਲਾਓ।
ਮੱਥੇ ਨੂੰ ਲਾਓ।
Very good.
ਹਾਂ ਹੈ, ਮੱਥੇ ਨੂੰ ਲਾਈ ਗਈ ਲక్ష్ਮੀ, ਸੱਚੇ ਪਾਤਸ਼ਾਹ ਵਾਹਿਗੁਰੂ। ਲੈ ਮੈਨੂੰ ਵੀ ਦਈ, ਮੈਂ ਵੀ ਲਾਵਾਂ।
ਸਤਨਾਮ ਸ਼੍ਰੀ ਵਾਹਿਗੁਰੂ।
ਲਓ ਜੀ, ਮੱਥਾ ਟੇਕ ਲਿਆ ਸੀ। ਵਾਹਿਗੁਰੂ ਜੀ ਸਭ ਦਾ ਭਲਾ ਕਰਿਓ, ਸਭ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਖਸ਼ਿਓ, ਸਭ ਨੂੰ ਖੁਸ਼ੀਆਂ ਬਖਸ਼ਿਓ। ਹੁਣ ਬੱਚੇ ਕਹਿੰਦੇ ਅਸੀਂ ਫੁੱਲਝੜੀਆਂ ਚਲਾਉਣੀਆਂ ਨੇ। ਲੈ ਵੀ।
Do this slowly.
ਹੁਣ ਬੱਚੇ ਕਰ ਰਹੇ ਆ ਇੰਜੋਏ।
A shooting star.
ਪਟਾਕਿਆਂ ਦੇ ਤਾਂ ਪਾਬੰਦੀ ਲੱਗੀ ਹੋਈ ਬੰਬਾਂ ਤੇ, ਤੇ ਵਿਚਾਰੇ ਫੁੱਲਝੜੀਆਂ ਚਲਾ ਰਹੇ ਨੇ।
Happy Diwali.
Happy Diwali.
You like that?
ਅੱਗੇ ਨੂੰ ਆ ਜਾਓ।
Does it look like a shooting star?
ਅੱਗੇ ਨੂੰ ਆ ਜਾਓ ਵੀ, ਅੱਗੇ ਨੂੰ।
Really slowly.
ਲੈ ਵੀ ਆ ਦੇਖੋ, ਅਜਵਾ ਅੱਗੇ ਨੂੰ ਆ ਜਾ ਪੁੱਤ। ਲੈ ਵੀ ਵੱਜਦੇ ਆ ਟਾਵੇਂ ਟਾਵੇਂ ਪਟਾਕੇ ਵੀ ਵੱਜ ਰਹੇ ਨੇ। ਉਹ ਦੇਖੋ ਲੋਕੀ ਚਲਾਉਂਦੇ, ਆਵਾਜ਼ਾਂ ਆਉਂਦੀਆਂ ਨੇ। ਲਓ ਜੀ, ਆ ਦੇਖੋ, ਅਸੀਂ ਵੀ ਇਸ ਵਾਰੀ ਲੜੀਆਂ ਲਗਵਾਈਆਂ। ਦੀਵਾਲੀ ਦੇ ਵਲੌਗ ਨੂੰ ਮੇਰੇ ਨੂੰ ਐਂਡ ਤੱਕ ਵੇਖਿਓ, ਅਸੀਂ ਕੈਨੇਡਾ ਵਿੱਚ ਦੀਵਾਲੀ ਕਿਵੇਂ ਮਨਾਈ। ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।